ਅੱਛਾ ਵੱਡੇ ਵੀਰ, ਸਾਰਿਆਂ ਨੂੰ ਜਿਵੇਂ ਪਤਾ ਹੀ ਹੈ ਵੀ ਸ਼ਨੀਵਾਰ ਆਪਣੀ ਮੰਡੀ ਲੱਗਦੀ ਹੈ ਫਰੀਦਕੋਟ, ਠੀਕ ਹੈ ਜੀ। ਤੇ ਆਪਾਂ ਇਸ ਵਾਰੀ ਇਹ ਸੋਚਿਆ ਵੀ ਆਪਾਂ ਕੋਈ ਨਾ ਕੋਈ ਨਵਾਂ, ਜਿਵੇਂ ਹਰੇਕ ਮੰਡੀ ਵਾਲੇ ਕਰਦੇ ਪਏ ਆ ਵੀ ਕੋਈ ਨਾ ਕੋਈ ਨਾਮ ਦਿੰਦੇ, ਆਪਾਂ ਵੀ ਕੋਈ ਨਾ ਕੋਈ ਮੈਂ ਕਿਹਾ ਵੀ ਨਾਮ ਦਈਏ। ਤਾਂ ਇਹ ਸਾਰਿਆਂ ਨੇ ਰਾਏ ਕੀਤੀ ਹੈ ਵੀ ਜਿਹੜਾ ਬੰਦਾ ਇਸ ਮੰਡੀ ਤੋਂ ਸ਼ਨੀਵਾਰ ਤੋਂ ਅਸੀਂ ਸੌਦੇ ਗਿਣਨੇ ਸ਼ੁਰੂ ਕਰਨੇ ਜੀ, ਪੰਜ ਮੰਡੀਆਂ ਦੇ ਵਿੱਚ ਜਿਹੜਾ ਸਭ ਤੋਂ ਵੱਧ ਸੌਦੇ ਕਰੂਗਾ ਉਹਨੂੰ ਅਸੀਂ ਪੰਦਰਾਂ ਸੋਲਾਂ ਹਜ਼ਾਰ ਦੀ ਕੀਮਤ ਦੀ ਫਰਿੱਜ ਦੇਵਾਂਗੇ ਜੀ, ਠੀਕ ਹੈ ਜੀ। ਤੇ ਮੇਰਾ ਭਰਾ ਮਾਲ ਪੂਰਾ ਆਊਗਾ ਜੀ, ਫੁੱਲ ਬਟਾ ਫੁੱਲ, ਤੇ ਵਪਾਰੀ ਵੀਰ ਸਾਰੇ ਪਹੁੰਚੋ, ਠੀਕ ਹੈ ਜੀ। ਤੇ ਬਾਕੀ ਸਾਰੀ ਗੱਲਬਾਤ ਆਪਾਂ ਉੱਥੇ ਮੰਡੀ ਤੇ ਮਿਲ ਕੇ ਕਰਾਂਗੇ। ਤੇ ਇੱਕ ਜਿਹੜੇ ਮੰਡੀ ਵਪਾਰੀਆਂ ਮਤਲਬ ਵੀਰਾਂ ਨੇ ਸਾਰਿਆਂ ਨੇ ਰਲ ਕੇ ਵੀ ਅਸੀਂ ਜੋ ਮਤਾ ਇਹ ਪਾਸ ਕੀਤੇ ਅੱਜ, ਉਹਦੀ ਲਿਖਤ ਪੜ੍ਹਤ ਹੋਊਗੀ। ਤੇ ਸਾਰਿਆਂ ਨੂੰ ਬੇਨਤੀ ਹੈ, ਅਸੀਂ ਫੋਨ ਵੀ ਕਰਾਂਗੇ ਸਾਰਿਆਂ ਨੂੰ, ਤੇ ਸਾਰਿਆਂ ਨੇ ਸ਼ਨੀਵਾਰ ਪਹੁੰਚਣਾ, ਤੇ ਆਪਾਂ ਸਾਰੀ ਉੱਥੇ ਲਿਖਤ ਪੜ੍ਹਤ ਕਰਕੇ ਵੀ ਜੋ ਵੀ ਗੱਲਾਂ ਹੋਈਆਂ ਆਪਣੇ ਵਿੱਚ ਸਾਰੀਆਂ ਅੱਜ, ਤੇ ਆਪਾਂ ਉੱਥੇ ਲਿਖਤੀ ਰੂਪ 'ਚ ਸਾਰੇ ਸਾਈਨ ਕਰਾਂਗੇ ਜੀ।
ਠੀਕ ਹੈ।
ਜੋ ਰੁਕਾਵਟਾਂ ਆਉਂਦੀਆਂ ਆਪਾਂ ਨੂੰ, ਕੋਈ ਤਕਲੀਫਾਂ ਆਉਂਦੀਆਂ ਜੋ ਉਹਦੇ ਬਾਰੇ ਸਾਰਾ।
ਜੋ ਰੁਕਾਵਟਾਂ ਆਉਣਗੀਆਂ, ਹਰੇਕ ਚੀਜ਼, ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ ਤਾਂ ਆਪਾਂ ਉਸ ਚੀਜ਼ ਦਾ ਹੱਲ ਕਰਕੇ ਦੇਵਾਂਗੇ। ਆ ਪਿੱਛੇ ਜੇ ਲੰਗਿਆਣੇ ਵਾਲੇ ਨੇ ਮੈਨੂੰ ਫੋਨ ਲਾਇਆ, ਕਹਿੰਦਾ ਬਈ ਮੈਨੂੰ ਕੋਟਕਪੂਰੇ ਘੇਰ ਲਿਆ, ਮੇਰਾ ਚਲਾਨ ਕੱਟਤਾ। ਆਹ ਖਾਰੇ ਵਾਲਾ ਖੜਾ ਪੁੱਛ ਕੇ ਵੇਲੋ, ਤੇ ਇਹਨੇ ਮੈਨੂੰ ਫੋਨ ਕਰਤਾ, ਕਹਿੰਦਾ ਬਈ ਐਂ ਕਰਕੇ ਵੀ ਚਲਾਨ ਕੱਟਤਾ ਇੱਥੇ ਕੋਟਕਪੂਰੇ,
ਠੀਕ ਹੈ ਜੀ। ਠੀਕ ਹੈ ਜੀ।
ਮਾਲ ਲਈ ਆਉਂਦਾ ਸੀਗਾ ਉਹ ਖਾਰੇ ਮੰਡੀ ਤੇ
ਮਾਲ ਲਈ ਆਉਂਦਾ ਸੀ, ਖਾਰੇ ਮੰਡੀ ਤੇ ਪਹੁੰਚਦਾ ਸੀ, ਤੇ ਆਪਾਂ ਉਹਦਾ ਮਤਲਬ ਕਿ ਉੱਥੇ ਨਿਪਟਾਰਾ ਕਰਾਇਆ ਵੀ ਉਹਨੂੰ।
ਫੋਨ ਤੇ ਹੀ ਹੱਲ ਕਰਾਤਾ।
ਹਾਂ, ਉਹਨੇ ਗੱਲ ਕਰਾਈ, ਆਪਾਂ ਮੁਲਾਜ਼ਮਾਂ ਨਾਲ, ਆਪਾਂ ਉਹਨਾਂ ਨੂੰ ਕਿਹਾ ਵੀ ਹਾਂ ਅੱਠ ਹਜ਼ਾਰ ਰੁਪਇਆ ਉਹਨੂੰ ਪਾਉਂਦੇ ਸੀ ਚਲਾਨ ਦਾ, ਪਰ ਉਹ ਬੰਦੇ ਦਾ ਚਲਾਨ ਆਪਾਂ ਮਾਫ ਕਰਾਇਆ ਜੀ।
ਅੱਠ ਹਜ਼ਾਰ ਰੁਪਈਆ ਪਾਉਂਦੇ ਸੀ ਉਹਨੂੰ।
ਜੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਆਉਂਦੀ ਉਹ ਆਪਣੇ ਨਾਲ ਕਰ ਲਿਆ ਕਰੋ ਕਨੈਕਟ, ਕੋਈ ਗੱਲ ਨਹੀਂ।
ਲੈ ਵੀ ਇਹ ਵੀ ਇੱਕ ਬਹੁਤ ਵੱਡੀ ਗੱਲ ਆ।
ਊਂ ਵੀ ਕਰ ਲਿਆ ਕਰੋ, ਜ਼ਰੂਰੀ ਨਹੀਂ ਕੱਲਾ ਮਾਲ ਲੈ ਕੇ।
ਹਾਂ
ਹਾਂ।
ਨਹੀਂ ਵੈਸੇ ਨਾ, ਵੈਸੇ ਹੀ ਆਪਾਂ ਨਹੀਂ ਨਹੀਂ ਵੈਸੇ ਆਪਾਂ ਕਰਦੇ ਆ ਮੁਲਾਜ਼ਮ ਹੈ, ਧੰਨਵਾਦ ਕਰਦੇ ਇਹਨਾਂ ਦਾ।
ਜ਼ਰੂਰੀ, ਵੈਸੇ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਆ, ਹਾਂ
ਮੁਲਾਜ਼ਮ ਦੀ ਮੁਲਾਜ਼ਮ
ਆਪਾਂ ਮੁਲਾਜ਼ਮਾਂ ਦੇ ਗਲ ਪੈਂਦੇ ਆ, ਗਲਤ ਬੋਲਦੇ ਆ,
ਹਾਂ
ਹੂੰ ਹੂੰ
ਉਹਨਾਂ ਦੀ ਡਿਊਟੀ ਹੈ।
ਉਹਨਾਂ ਦੀ ਡਿਊਟੀ ਆ,
ਉਹਨਾਂ ਨੇ ਆਪਦੀ ਡਿਊਟੀ
ਉਦੋਂ
ਬਾਈ ਜੀ ਸੌਰੀ ਅੰਕਲ ਜੀ,
ਕਰਨੀ ਹੈ,
ਬਈ ਕੁਛ ਕਰ ਵੀ ਨਹੀਂ ਸਕਦੇ ਬਈ ਉਦੋਂ ਜੇ ਅਗਲੇ ਨੂੰ ਗਲਤ ਬੋਲਾਂਗੇ।
ਮਿਹਨਤ ਤਰਲਾ। ਜੇ ਆਪਾਂ ਨਸ਼ਾ ਕਰਕੇ ਬਾਲਿੰਗ ਕਰਾਂਗੇ ਬਾਈ, ਉਹ ਚਲਾਨ ਕੱਟਣਗੇ।
ਨਹੀਂ ਉਹ ਕੱਟਣਗੇ।
ਕੱਟਣਗੇ। ਹਾਂ ਯਾਰ, ਆਪਾਂ ਗਲਤ ਨਾ ਹੋਈਏ,
ਵੈਸ਼ਨੂੰ ਬੰਦਾ ਦੱਸੋ, ਪੁੱਛ ਦੱਸ ਕਰੋ, ਕੋਈ ਏਡੀ ਗੱਲ ਨਹੀਂ, ਪਰ ਹਾਂ
ਹਾਂ ਹਾਂ।
ਆਪਾਂ ਗਲਤ ਨਾ ਹੋਈਏ, ਆਪ ਗਲਤ ਨਾ ਹੋ, ਅਗਲੇ ਨੂੰ ਕਹਿਣ ਦੀ ਜ਼ਿੰਮੇਵਾਰੀ ਆਪਣੀ।
ਆਪ ਗਲਤ ਨਾ ਹੋ।
ਆਪਾਂ ਕਹਿੰਦੇ ਵੈਸੇ ਹੀ ਛੱਡ ਦਿੰਦਾ ਮੁਲਾਜ਼ਮ ਜੀ।
ਮੁਲਾਜ਼ਮ ਦੀ ਡਿਊਟੀ ਹੈ, ਅਗਲਾ ਨੇ ਮੁਲਾਜ਼ਮ ਦੀ ਡਿਊਟੀ ਕਰਨੀ ਹੈ।
ਠੀਕ ਹੈ ਜੀ।
ਤੇ ਕਰ
ਹੋਰ ਨਹੀਂ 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 ਹੋਰ ਕੋਈ ਗੱਲ ਬਾਈ?
ਬਸ ਜੀ ਇਸ ਮੰਡੀ ਪਹੁੰਚਣਾ ਸ਼ਨੀਵਾਰ ਨੂੰ ਜ਼ਰੂਰ।
ਮੰਡੀਆਂ ਆਪਣੀਆਂ ਸਾਰੀਆਂ ਦੱਸ ਹੀ ਦਿਓ ਜਿਹੜੀਆਂ ਅੱਜ ਕਲੀਅਰ ਹੋਈਆਂ।
ਹਾਂ, ਅੱਜ ਮੰਡੀਆਂ ਜੀ ਸਾਰੇ ਇਕੱਠੇ ਹੋਏ ਸੀਗੇ, ਅਸੀਂ ਇੱਕ ਵਾਢੀ ਸ਼ੁਰੂ ਕਰ ਲੈਂਦੇ ਆਪਾਂ ਮੰਡੀ ਤੋਂ ਜੀ, ਮਤਲਬ ਸਾਡੇ ਵਾਲੇ ਪਾਸੋਂ ਕਰ ਲੈਂਦੇ ਹਾਂ। ਦੀਪ ਸਿੰਘ ਵਾਲਾ ਮੰਡੀ ਜੀ, ਫਰੀਦਕੋਟ ਬੱਕਰਾ ਮੰਡੀ ਜੀ, ਸੇਡਾ ਸਿੰਘ ਵਾਲਾ ਬੱਕਰਾ ਮੰਡੀ, ਝੱਖੜ ਵਾਲਾ ਬੱਕਰਾ ਮੰਡੀ ਤੇ ਖਾਰਾ ਬੱਕਰਾ ਮੰਡੀ, ਸੁਖਣਾ ਬੱਕਰਾ ਮੰਡੀ ਜੀ, ਹਰੀਕੇ ਕਲਾਂ ਬੱਕਰਾ ਮੰਡੀ, ਦੋਦਾ ਬੱਕਰਾ ਮੰਡੀ, ਇਹ ਸਾਰੇ ਅਸੀਂ ਅੱਜ ਇਕੱਠੇ ਹੋਏ ਸੀ ਜੀ। ਤੇ ਰਖਾਲਾ ਨਾਲ, ਰਖਾਲਾ ਬੱਕਰਾ ਮੰਡੀ ਨਾਲ ਅਸੀਂ ਗੱਲਬਾਤ ਕਰਾਂਗੇ ਫੋਨ ਤੇ, ਤੇ ਭਲਾਈ ਵਾਲਿਆਂ ਨਾਲ ਸਾਡੀ ਹਜੇ ਗੱਲ ਨਹੀਂ ਹੋਈ, ਉਹਨਾਂ ਨਾਲ ਗੱਲ ਕਰਾਂਗੇ। ਜੇ ਤਾਂ ਉਹ ਸਾਡੇ ਨਾਲ ਸਹਿਮਤ ਹੋਣਗੇ ਤਾਂ ਜੀ ਸਦਕੇ ਸਾਡੇ ਭਰਾ ਹਨਾ ਪਹੁੰਚਣ।
ਕਰਨਾ ਹੀ ਚਾਹੁੰਦੇ
ਅਸੀਂ ਕਰਨਾ ਹੀ ਚਾਹੁੰਦੇ ਵੀ ਯਾਰ ਸਾਰੇ ਰਲ ਕੇ ਆਪਾਂ ਇੱਕ ਪਲੇਟਫਾਰਮ ਤਿਆਰ ਕਰੀਏ ਵੀ ਜਿੱਥੇ ਮੰਨ ਕੇ ਚਲੋ ਕਿਸੇ ਨੂੰ ਲੋੜਵੰਦ ਨੂੰ ਜ਼ਰੂਰਤ ਹੈਗੀ ਹੈ, ਵੀ ਕਿਸੇ ਟਾਈਮ ਕਿਸੇ ਕੋਲ ਪੈਸਾ ਧੇਲਾ ਹੁੰਦਾ, ਕਿਸੇ ਟਾਈਮ ਨਹੀਂ ਹੁੰਦਾ ਹਨਾ, ਤਾਂ ਅਸੀਂ ਰਲ ਮਿਲ ਕੇ ਉਹਦੀ ਮਦਦ ਵੀ ਕਰਿਆ ਕਰਾਂਗੇ। ਜਿਹੜੇ ਮੰਨ ਲਓ ਬੰਦੇ ਸਾਡੇ ਕੋਲੇ ਵਪਾਰੀ ਆਉਂਦੇ ਆ, ਮਾਲ ਖਰੀਦਦੇ ਜਾਂ ਵੇਚਦੇ ਆ, ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਆ ਸਾਡੇ ਨਾਲ ਕਨੈਕਟ ਕਰੇ, ਅਸੀਂ ਉਹਨੂੰ ਵੀ ਸਹੂਲਤ ਦੇਵਾਂਗੇ ਹਰੇਕ ਚੀਜ਼।
ਠੀਕ ਹੈ ਜੀ।
ਬਹੁਤ ਵਧੀਆ ਗੱਲ ਹੈ।
ਠੀਕ ਹੈ।